ਅ, ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਅ, ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਉਸ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ, ਐਸਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦਿਆਂ ਹੋਇਆਂ ਜਿਹੜਾ ਮੇਨ ਇੱਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਐਡਜੋਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ, ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਹੱਦੀ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸ ਪੈਂਦਾ, ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ। ਇਹਦੇ ਵਿੱਚ ਇਹ ਛੇ ਦੋਸ਼ੀ ਨੇ, ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ, ਛੇ ਛੇ ਜਣੇ। ਉਹਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ, ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਇੱਕ ਸਿੰਮਾ ਹੈਗਾ ਤੇ ਇੱਕ ਹਰਮਨ ਹੈਗਾ। ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। ਉਹਨਾਂ ਪਾਸੋਂ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਫੋਰਡ, ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇੱਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ, ਉਹ ਬਰਾਮਦ ਕਰ ਲਈ ਹੈ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹ ਜਿਹੜਾ ਗਰੁੱਪ ਹੈਗਾ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ Sonu Khatri group ਨਾਲ ਸੰਬੰਧ ਰੱਖਦੇ ਨੇ। ਇਹ ਮੇਨ ਦੋਸ਼ੀ ਆ ਜਿਹੜੇ ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ, ਇਹਨ ਕਾਫੀ ਵਾਰਦਾਤਾਂ ਕੀਤੀਆਂ ਹੈਗੀਆਂ ਨੂੰ ਬਾਬਾ ਦੇ ਬਾਬਾ ਬਾਬੇ ਦੇ ਨਾਂ ਨਾਲ ਮਸ਼ਹੂਰ ਆ। ਸੋਨੂ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ ਬਲਾਚੌਰ ਏਰੀਏ ਤੋਂ ਇਸ ਟਾਈਮ ਇਹ ਯੂ ਐਸ ਬੇਸ ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ। ਇਹਦੇ ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ, ਇਹ ਸਰਗਰਮ ਸਾਥੀ ਆ ਚਾਰ ਜਣੇ, ਜਿਹੜੇ ਕਿ ਹਜੇ ਫਰਾਰ ਨੇ। ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਏ ਆ।
ਸਰ, ਕੀ ਕੀ ਸ਼ਨਾਖਤ ਕੀ ਕੀ ਹੈ ਜੀ ਜਿਹੜੇ ਬਾਕੀ?
ਬਾਕੀ ਜਿਹੜੇ ਹੈਗੇ ਨੇ, ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਬਾਈ ਨੇਮ ਅਸੀਂ ਇਹਨਾਂ ਤੇ ਐਫ ਆਈ ਆਰ ਕੀਤੀ ਹੈਗੀ ਹੈ ਜੀ, ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਉਹ ਵੀ ਇਸ ਮੁਕੱਦਮੇ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੇ ਕੰਸਰਨ ਥਾਣਿਆਂ ਨੂੰ ਅਸੀਂ ਜਿਹੜਾ ਵਾ ਉਹਦੇ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ ਤੇ ਜਲਦੀ ਇਹ ਸਾਡੇ ਗ੍ਰਿਫਤ ਵਿੱਚ ਹੋਣਗੇ।
ਆਪਣੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਵਾਰਦਾਤ ਮੰਨਿਆ ਜੀ?
ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਵਿਉਂਤਬੰਦੀ ਢੰਗ ਨਾਲ ਇਹਨਾਂ ਇਹਨਾਂ ਨੇ ਮਨੀ ਚੇਂਜਰ, ਪੈਟਰੋਲ ਪੰਪ, ਇੱਦਾਂ ਦੀਆਂ ਵਾਰਦਾਤਾਂ ਕਰਨੀਆਂ ਸੀ, ਉਹਨਾਂ ਨੂੰ ਲੁੱਟਣਾ ਸੀ। ਇਹਨਾਂ ਨੇ ਨਾਲ ਹੀ ਆਪਣੇ ਐਡਜੋਇਨਿੰਗ ਏਰੀਏ 'ਚ ਇੱਕ ਨੰਬਰਦਾਰ ਸੀ, ਉਹਨੂੰ ਵੀ ਇਹਨਾਂ ਨੇ ਉਹ 'ਤੇ ਗੋਲੀਆਂ ਚਲਾਈਆਂ, ਪਰ ਉਹ ਬਚ ਗਿਆ ਸੀ। ਸਬ ਡਿਵੀਜ਼ਨ ਬੰਗੇ ਦੇ ਵਿੱਚ ਇੱਕ ਥਾਣੇ ਬਹਿਰਾਮ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ।
ਸਰ, ਜਿਹੜਾ ਠੇਕਾ, ਸ਼ਰਾਬ ਦਾ ਠੇਕਾ ਵੀ ਲੁੱਟ ਹੋਇਆ ਸੀਗਾ, ਉਹ ਵੀ ਇਹਨਾਂ ਵੱਲੋਂ ਵਾਰਦਾਤ ਕੀਤੀ ਗਈ?
ਉਹ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈਗਾ, ਉਹ ਵਾਰਦਾਤ ਜਿਹੜੀ ਉਹ ਕਲੀਅਰ ਕਰਾਂਗੇ। ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕਰਿੰਦਿਆਂ ਤੋਂ ਕੁਝ ਜਿਹੜੀ ਇਹਨਾਂ ਵਾਰਦਾਤ ਕੀਤੀ ਸੀ, ਉਹਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ। ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਾਂਗੇ ਪੰਜ ਦਿਨ ਦਾ, ਜੋ ਮਾਨਯੋਗ ਅਦਾਲਤ ਤੋਂ ਜਿੰਨਾ ਉਸ ਮੁਤਾਬਕ ਜਿੰਨਾ ਸਾਨੂੰ ਰਿਮਾਂਡ ਦਿੰਦੀ ਹੈ, ਉਹਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਦੇ ਸਾਰੇ ਇਹਨਾਂ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ। ਇਹਨਾਂ ਤੇ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮੁਕੱਦਮੇ ਦਰਜ ਨੇ। ਇਹ ਜਿਹੜੇ ਦੋਨੋਂ ਦੋਸ਼ੀ ਫੜੇ ਨੇ, ਤੇ ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਇੰਕਸ਼ਾਫ ਦੇ ਵਿੱਚ ਆਇਆ, ਆਪ ਜੀ ਨੂੰ ਦੁਬਾਰਾ ਦੱਸਿਆ ਜਾਵੇਗਾ। ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਉਸ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਐਸਐਚਓ ਗੁਰਾਇਆ ਤੇ ਉਸ ਦੀ ਟੀਮ ਵਿੱਚ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦਿਆਂ ਹੋਇਆਂ ਜਿਹੜਾ ਮੇਨ ਇੱਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਐਡਜੋਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ, ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਹੱਦੀ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸ ਪੈਂਦਾ ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ। ਇਹਦੇ ਵਿੱਚ ਇਹ ਛੇ ਦੋਸ਼ੀ ਨੇ, ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ, ਛੇ ਛੇ ਜਣੇ। ਉਹਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ, ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਇੱਕ ਸਿੰਮਾ ਹੈਗਾ ਤੇ ਇੱਕ ਹਰਮਨ ਹੈਗਾ, ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। ਉਹਨਾਂ ਪਾਸੋਂ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਫੋਰਡ, ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇੱਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ, ਉਹ ਬਰਾਮਦ ਕਰ ਲਈ ਹੈ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹ ਜਿਹੜਾ ਗਰੁੱਪ ਹੈਗਾ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ Sonu Khatri group ਨਾਲ ਸੰਬੰਧ ਰੱਖਦੇ ਨੇ। ਇਹ ਮੇਨ ਦੋਸ਼ੀ ਆ ਜਿਹੜੇ ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ, ਇਹਨ ਕਾਫੀ ਵਾਰਦਾਤਾਂ ਕੀਤੀਆਂ ਹੈਗੀਆਂ ਇਹਨੂੰ ਬਾਬਾ ਦੇ ਬਾਬਾ ਬਾਬੇ ਦੇ ਨਾਂ ਨਾਲ ਮਸ਼ਹੂਰ ਆ। ਸੋਨੂ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ ਬਲਾਚੌਰ ਏਰੀਏ ਤੋਂ ਇਸ ਟਾਈਮ ਇਹ ਯੂ ਐਸ ਬੇਸ 'ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ। ਇਹਦੇ ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ ਇਹ ਸਰਗਰਮ ਸਾਥੀ ਆ ਚਾਰ ਜਣੇ, ਜਿਹੜੇ ਕਿ ਹਜੇ ਫਰਾਰ ਨੇ। ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਏ ਆ।
ਸਰ, ਕੀ ਕੀ ਸ਼ਨਾਖਤ ਕੀ ਕੀ ਹੈ ਜੀ ਜਿਹੜੇ ਬਾਕੀ?
ਬਾਕੀ ਜਿਹੜੇ ਹੈਗੇ ਨੇ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ ਬਾਈ ਨੇਮ ਅਸੀਂ ਇਹਨਾਂ ਤੇ ਐਫ ਆਈ ਆਰ ਕੀਤੀ ਹੈਗੀ ਹੈ ਜੀ, ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਉਹ ਵੀ ਇਸ ਮੁਕੱਦਮੇ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੇ ਕੰਸਰਨ ਥਾਣਿਆਂ ਨੂੰ ਅਸੀਂ ਜਿਹੜਾ ਵਾ ਉਹਦੇ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ ਤੇ ਜਲਦੀ ਇਹ ਸਾਡੇ ਗ੍ਰਿਫਤ ਵਿੱਚ ਹੋਣਗੇ।
ਆਪਣੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਵਾਰਦਾਤ ਮੰਨਿਆ ਜੀ?
ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਵਿਉਂਤਬੰਦੀ ਢੰਗ ਨਾਲ ਇਹਨਾਂ ਇਹਨਾਂ ਨੇ ਮਨੀ ਚੇਂਜਰ, ਪੈਟਰੋਲ ਪੰਪ ਇੱਦਾਂ ਦੀਆਂ ਵਾਰਦਾਤਾਂ ਕਰਨੀਆਂ ਸੀ, ਉਹਨਾਂ ਨੂੰ ਲੁੱਟਣਾ ਸੀ। ਇਹਨਾਂ ਨੇ ਨਾਲ ਹੀ ਆਪਣੇ ਐਡਜੋਇਨਿੰਗ ਏਰੀਏ 'ਚ ਇੱਕ ਨੰਬਰਦਾਰ ਸੀ, ਉਹਨੂੰ ਵੀ ਇਹਨਾਂ ਨੇ ਉਹ 'ਤੇ ਗੋਲੀਆਂ ਚਲਾਈਆਂ ਪਰ ਉਹ ਬਚ ਗਿਆ ਸੀ। ਸਬ ਡਿਵੀਜ਼ਨ ਬੰਗੇ ਦੇ ਵਿੱਚ ਇੱਕ ਥਾਣੇ ਬਹਿਰਾਮ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ।
ਸਰ, ਜਿਹੜਾ ਠੇਕਾ, ਸ਼ਰਾਬ ਦਾ ਠੇਕਾ ਵੀ ਲੁੱਟ ਹੋਇਆ ਸੀਗਾ, ਉਹ ਵੀ ਇਹਨਾਂ ਵੱਲੋਂ ਵਾਰਦਾਤ ਕੀਤੀ ਗਈ?
ਉਹ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈਗਾ, ਉਹ ਵਾਰਦਾਤ ਜਿਹੜੀ ਉਹ ਕਲੀਅਰ ਕਰਾਂਗੇ। ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕਰਿੰਦਿਆਂ ਤੋਂ ਕੁਝ ਜਿਹੜੀ ਇਹਨਾਂ ਵਾਰਦਾਤ ਕੀਤੀ ਸੀ, ਉਹਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ। ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਾਂਗੇ ਪੰਜ ਦਿਨ ਦਾ, ਜੋ ਮਾਨਯੋਗ ਅਦਾਲਤ ਤੋਂ ਜਿੰਨਾ ਉਸ ਮੁਤਾਬਕ ਜਿੰਨਾ ਸਾਨੂੰ ਰਿਮਾਂਡ ਦਿੰਦੀ ਹੈ, ਉਹਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਦੇ ਸਾਰੇ ਇਹਨਾਂ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ। ਇਹਨਾਂ ਤੇ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮੁਕੱਦਮੇ ਦਰਜ ਨੇ, ਜਿਹੜੇ ਦੋਨੋਂ ਦੋਸ਼ੀ ਫੜੇ ਨੇ। ਤੇ ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਇੰਕਸ਼ਾਫ ਦੇ ਵਿੱਚ ਆਇਆ, ਆਪ ਜੀ ਨੂੰ ਦੁਬਾਰਾ ਦੱਸਿਆ ਜਾਵੇਗਾ। ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਉਸ ਉਸ ਸਮੇਂ ਸਫਲਤਾ ਮਿਲੀ ਜਦੋਂ inspector Sikandar Singh Virk S H O Goraya ਤੇ ਉਸ ਦੀ ਟੀਮ ਵਿੱਚ ਚੌਂਕੀ ਇੰਚਾਰਜ ਜੰਗ ਬਹਾਦਰ ਨੇ ਰਾਤ ਸਮੇਂ ਆਪਰੇਸ਼ਨ ਕਰਦਿਆਂ ਹੋਇਆਂ ਜਿਹੜਾ ਮੇਨ ਇੱਥੇ ਵਾਰਦਾਤਾਂ ਹੋਈਆਂ ਤੇ ਕੁਝ ਵਾਰਦਾਤਾਂ ਜਿਹੜੀਆਂ ਸਨ ਉਹ ਐਡਜੋਇਨਿੰਗ ਏਰੀਏ ਦੇ ਵਿੱਚ ਬਹਿਰਾਮ ਵੀ ਹੋਈ ਸੀ ਇੱਕ ਵਾਰਦਾਤ, ਉਸ ਤੋਂ ਇਲਾਵਾ ਥਾਣਾ ਪਤਾਰੇ ਦੇ ਵਿੱਚ ਅਤੇ ਸਰਹੱਦੀ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਦਾ ਥਾਣਾ ਬਿਆਸ ਪੈਂਦਾ, ਉਹਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਸਨ। ਇਹਦੇ ਵਿੱਚ ਇਹ ਛੇ ਦੋਸ਼ੀ ਨੇ, ਜਿਹੜੇ ਕਿ ਦੋਸ਼ੀ ਇਹ ਗੈਂਗ ਆਪਰੇਟ ਕਰਦੇ ਸਨ, ਛੇ ਛੇ ਜਣੇ। ਉਹਦੇ ਵਿੱਚੋਂ ਅਸੀਂ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਲਏ ਨੇ, ਜਿਹੜੇ ਦੋਨੋਂ ਹੀ ਜਿਹੜੇ ਹੈਗੇ ਨੇ ਉਹ ਥਾਣਾ ਰਾਵਲਪਿੰਡੀ ਜ਼ਿਲ੍ਹਾ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ, ਜਿਹਦੇ ਵਿੱਚ ਇੱਕ ਸਿੰਮਾ ਹੈਗਾ ਤੇ ਇੱਕ ਹਰਮਨ ਹੈਗਾ। ਉਹਨਾਂ ਦੀ ਅਰੈਸਟ ਕਰ ਲਈ ਗਈ ਹੈ। ਉਹਨਾਂ ਪਾਸੋਂ ਅਸੀਂ ਜਿਹੜਾ ਰਾਤ ਸਮੇਂ ਇਹਨਾਂ ਨੇ ਟਰੈਕਟਰ ਚੋਰੀ ਕੀਤਾ ਫੋਰਡ, ਉਹ ਬਰਾਮਦ ਕੀਤਾ ਤੇ ਇੱਕ ਮਰੂਤੀ ਕਾਰ ਜਿਹੜੀ ਕਿ ਇਹਨਾਂ ਨੇ ਇੱਥੋਂ ਯੂਜ਼ ਕੀਤੀ ਸੀ ਇਲਾਕੇ ਦੇ ਵਿੱਚੋਂ ਚੋਰੀ ਕਰਕੇ, ਉਹ ਬਰਾਮਦ ਕਰ ਲਈ ਹੈ।
ਪਹਿਲਾਂ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਇਹ ਜਿਹੜਾ ਗਰੁੱਪ ਹੈਗਾ ਜੀ, ਇੱਥੇ ਮੈਂ ਦੱਸਣਾ ਚਾਹੁੰਦਾ ਵੀ ਇਹ Sonu Khatri group ਨਾਲ ਸੰਬੰਧ ਰੱਖਦੇ ਨੇ। ਇਹ ਮੇਨ ਦੋਸ਼ੀ ਆ ਜਿਹੜੇ ਇੱਕ ਤੇ ਪਤਾਰਾ ਥਾਣੇ ਨੂੰ ਬਿਲੋਂਗ ਕਰਦਾ ਹੈਗਾ ਜੀ, ਇਹਨ ਕਾਫੀ ਵਾਰਦਾਤਾਂ ਕੀਤੀਆਂ ਹੈਗੀਆਂ ਨੂੰ ਬਾਬਾ ਦੇ ਬਾਬਾ ਬਾਬੇ ਦੇ ਨਾਂ ਨਾਲ ਮਸ਼ਹੂਰ ਆ। ਸੋਨੂ ਖੱਤਰੀ ਜਿਹੜਾ ਬੇਸਿਕਲੀ ਨਵੇਂ ਸ਼ਹਿਰ ਤੋਂ ਬਲਾਚੌਰ ਏਰੀਏ ਤੋਂ ਇਸ ਟਾਈਮ ਇਹ ਯੂ ਐਸ ਬੇਸ ਤੇ ਬਾਹਰ ਚਲੇ ਗਿਆ ਸੀ ਤੇ ਉੱਥੋਂ ਇਹ ਗੈਂਗ ਆਪਰੇਟ ਕਰਦਾ। ਇਹਦੇ ਇਹਦੇ ਨਾਲ ਇਹ ਸਾਥੀ ਉਹਦੇ ਜਿਹੜੇ ਆ, ਇਹ ਸਰਗਰਮ ਸਾਥੀ ਆ ਚਾਰ ਜਣੇ, ਜਿਹੜੇ ਕਿ ਹਜੇ ਫਰਾਰ ਨੇ। ਦੋ ਸਾਥੀ ਜਿਹੜੇ ਆ ਉਹ ਅਸੀਂ ਇਹਨਾਂ ਦੇ ਅਰੈਸਟ ਕਰ ਲਏ ਆ।
ਸਰ, ਕੀ ਕੀ ਸ਼ਨਾਖਤ ਕੀ ਕੀ ਹੈ ਜੀ ਜਿਹੜੇ ਬਾਕੀ?
ਬਾਕੀ ਜਿਹੜੇ ਹੈਗੇ ਨੇ, ਇਹਨਾਂ ਨੇ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਬਾਈ ਨੇਮ ਅਸੀਂ ਇਹਨਾਂ ਤੇ ਐਫ ਆਈ ਆਰ ਕੀਤੀ ਹੈਗੀ ਹੈ ਜੀ, ਤੇ ਇਹਨਾਂ ਦੇ ਵਿੱਚ ਜਿਹੜੀਆਂ ਵਾਰਦਾਤਾਂ ਉਹ ਵੀ ਇਸ ਮੁਕੱਦਮੇ ਦੇ ਵਿੱਚ ਇਨਕਲੂਡ ਕੀਤੀਆਂ ਨੇ ਤੇ ਕੰਸਰਨ ਥਾਣਿਆਂ ਨੂੰ ਅਸੀਂ ਜਿਹੜਾ ਵਾ ਉਹਦੇ ਬਾਰੇ ਇਨਫੋਰਮੇਸ਼ਨ ਦੇ ਦਿੱਤੀ ਹੈਗੀ ਆ ਤੇ ਜਲਦੀ ਇਹ ਸਾਡੇ ਗ੍ਰਿਫਤ ਵਿੱਚ ਹੋਣਗੇ।
ਆਪਣੇ ਇਲਾਕੇ ਦੇ ਵਿੱਚ ਕਿਹੜੀ ਕਿਹੜੀ ਵਾਰਦਾਤ ਮੰਨਿਆ ਜੀ?
ਆਪਣੇ ਇਲਾਕੇ ਦੇ ਵਿੱਚ ਇਹਨਾਂ ਨੇ ਜਿਹੜਾ ਵਿਉਂਤਬੰਦੀ ਢੰਗ ਨਾਲ ਇਹਨਾਂ ਇਹਨਾਂ ਨੇ ਮਨੀ ਚੇਂਜਰ, ਪੈਟਰੋਲ ਪੰਪ ਇੱਦਾਂ ਦੀਆਂ ਵਾਰਦਾਤਾਂ ਕਰਨੀਆਂ ਸੀ, ਉਹਨਾਂ ਨੂੰ ਲੁੱਟਣਾ ਸੀ। ਇਹਨਾਂ ਨੇ ਨਾਲ ਹੀ ਆਪਣੇ ਐਡਜੋਇਨਿੰਗ ਏਰੀਏ 'ਚ ਇੱਕ ਨੰਬਰਦਾਰ ਸੀ, ਉਹਨੂੰ ਵੀ ਇਹਨਾਂ ਨੇ ਉਹ 'ਤੇ ਗੋਲੀਆਂ ਚਲਾਈਆਂ, ਪਰ ਉਹ ਬਚ ਗਿਆ ਸੀ।
ਸਬ ਡਿਵੀਜ਼ਨ ਬੰਗੇ ਦੇ ਵਿੱਚ, ਇੱਕ ਥਾਣੇ ਬਹਿਰਾਮ ਦੇ ਵਿੱਚ ਇਹਨਾਂ ਨੇ ਚਲਾਈਆਂ ਸੀ।
ਸਰ, ਜਿਹੜਾ ਠੇਕਾ, ਸ਼ਰਾਬ ਦਾ ਠੇਕਾ ਵੀ ਲੁੱਟ ਹੋਇਆ ਸੀਗਾ, ਉਹ ਵੀ ਅਹ, ਇਹਨਾਂ ਵੱਲੋਂ ਵਾਰਦਾਤ ਕੀਤੀ ਗਈ?
ਉਹ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈਗਾ। ਉਹ ਵਾਰਦਾਤ ਜਿਹੜੀ ਆ ਉਹ ਕਲੀਅਰ ਕਰਾਂਗੇ, ਜਿਹੜੇ ਠੇਕੇ ਤੋਂ ਕੁਝ ਇਹਨਾਂ ਨੇ ਕਰਿੰਦਿਆਂ ਤੋਂ ਕੁਝ ਜਿਹੜੀ ਇਹਨਾਂ ਵਾਰਦਾਤ ਕੀਤੀ ਸੀ, ਉਹਦੇ ਬਾਰੇ ਵੀ ਅਸੀਂ ਕਲੀਅਰ ਕਰਾਂਗੇ। ਇਹਦਾ ਪੁਲਿਸ ਰਿਮਾਂਡ ਅੱਜ ਹਾਸਲ ਕਰਾਂਗੇ ਪੰਜ ਦਿਨ ਦਾ, ਜੋ ਮਾਨਯੋਗ ਅਦਾਲਤ ਤੋਂ ਜਿੰਨਾ ਉਸ ਮੁਤਾਬਕ ਜਿੰਨਾ ਸਾਨੂੰ ਰਿਮਾਂਡ ਦਿੰਦੀ ਹੈ, ਉਹਦੇ ਵਿੱਚ ਪੁੱਛਗਿੱਛ ਕਰਨ ਤੋਂ ਬਾਅਦ ਇਹਨਾਂ ਦੇ ਸਾਰੇ ਇਹਨਾਂ ਕਿੱਥੇ ਕਿੱਥੇ ਵਾਰਦਾਤਾਂ ਕੀਤੀਆਂ ਨੇ। ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਮਾੜਾ ਹੈਗਾ। ਇਹਨਾਂ ਤੇ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ ਤੇ ਲੜਾਈ ਝਗੜਿਆਂ ਦੇ ਮੁਕੱਦਮੇ ਦਰਜ ਨੇ। ਇਹ ਜਿਹੜੇ ਦੋਨੋਂ ਦੋਸ਼ੀ ਫੜੇ ਨੇ ਤੇ ਇਹਨਾਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਹੋਰ ਫਰਦਰ ਜਿਹੜਾ ਵਾ ਉਹ ਜੋ ਇੰਕਸ਼ਾਫ ਦੇ ਵਿੱਚ ਆਇਆ, ਆਪ ਜੀ ਨੂੰ ਦੁਬਾਰਾ ਦੱਸਿਆ ਜਾਵੇਗਾ।